ਵਧੀਆ ਜ਼ਿੰਦਗੀ ਜਿਉਣ ਲਈ 10 ਚੀਜ਼ਾਂ। ਜਵਾਨੀ ਵਿੱਚ ਹੀ ਹਰ ਬੰਦੇ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਮੈਂ ਅਕਸਰ ਸੋਚਦਾ ਕਿ ਉਹ ਕੀ ਹੈ ਜਿਸ ਕਰਕੇ ਲੋਕ ਖੁਸ਼ ਹੁੰਦੇ ਹਨ ਜਾਂ ਕਿਸੇ ਵਿਅਕਤੀ ਨੂੰ ਖੁਸ਼ ਹੋਣ ਲਈ ਕੀ ਕਰਨਾ ਚਾਹੀਦਾ ਹੈ। ਨੰਬਰ 1, ਸਾਰਿਆਂ ਤੋਂ ਪਹਿਲਾਂ ਅਤੇ ਸਭ ਤੋਂ ਜ਼ਰੂਰੀ, ਚੰਗੀ ਸਿਹਤ। ਸਿਹਤ ਸੰਬੰਧੀ ਕੋਈ ਵੀ ਸਮੱਸਿਆ ਖੁਸ਼ੀ ਦੇ ਰਸਤੇ ਵਿੱਚ ਰੁਕਾਵਟ ਹੈ। ਨੰਬਰ 2, ਚੰਗਾ ਬੈਂਕ ਜਮ੍ਹਾਂ ਰਾਸ਼ੀ। ਇਸ ਦਾ ਮਤਲਬ ਕਰੋੜਾਂ ਰੁਪਇਆ ਨਹੀਂ, ਘੱਟੋ ਘੱਟ ਤੁਸੀਂ ਜ਼ਿੰਦਗੀ ਦੀਆਂ ਸਹੂਲਤਾਂ ਮਾਣ ਸਕੋ। ਬਾਹਰ ਖਾਣਾ, ਥੀਏਟਰ ਵਿੱਚ ਫਿਲਮਾਂ ਦੇਖਣਾ, ਸਫ਼ਰ ਕਰਨਾ, ਪਹਾੜਾਂ 'ਤੇ ਜਾਂ ਸਮੁੰਦਰ 'ਤੇ ਜਾ ਕੇ ਛੁੱਟੀਆਂ ਦਾ ਆਨੰਦ ਲੈਣਾ। ਪੈਸੇ ਦੀ ਘਾਟ ਜਾਂ ਉਧਾਰ ਪੂੰਜੀ 'ਤੇ ਕਰਜ਼ੇ ਨਾਲ ਇਹ ਖੁਸ਼ੀ ਨਹੀਂ ਮਿਲ ਸਕਦੀ। ਨੰਬਰ 3, ਆਪ ਦਾ ਰਹਿਣ ਬਸੇਰਾ। ਕਿਰਾਏ ਦੇ ਘਰ ਕਦੇ ਵੀ ਆਪਦੇ ਘਰ ਜਿੰਨੀ ਖੁਸ਼ੀ ਨਹੀਂ ਦੇ ਸਕਦੇ। ਜੇ ਖੁੱਲ੍ਹੀ ਥਾਂ ਹੈ ਤਾਂ ਆਪਦੇ ਦਰੱਖਤ ਅਤੇ ਫੁੱਲ ਬੂਟੇ ਲਗਾਓ ਅਤੇ ਉਹਨਾਂ ਨੂੰ ਖਿੜਦਿਆਂ ਵੇਖੋ। ਨੰਬਰ 4, ਆਪਦੇ ਸਾਥੀ ਨੂੰ ਸਮਝਣਾ, ਭਾਵੇਂ ਉਹ ਜੀਵਨ ਸਾਥੀ, ਲੜਕੀ ਲੜਕਾ, ਮਿੱਤਰ ਜਾਂ ਲੰਗੋਟੀਆ ਯਾਰ ਹੋਵੇ, ਕੋਈ ਵੀ ਗਲਤ ਫਹਿਮੀ ਤੁਹਾਡੇ ਮਨ ਦੀ ਸ਼ਾਂਤੀ ਨੂੰ ਭੰਗ ਕਰ ਦੇਵੇਗੀ।
ਚੰਗਾ ਹੈ ਜੇ ਵੱਖਰੇ ਖ਼ਿਆਲਾਂ ਦਾ ਸਤਿਕਾਰ ਕਰੋ।
ਨੰਬਰ 5, ਕਦੇ ਵੀ ਆਪ ਨਾਲੋਂ ਵੱਧ ਅਮੀਰ ਜਾਂ ਵੱਧ ਮਜਬੂਰ ਲੋਕਾਂ ਨਾਲ ਤੁਲਨਾ ਨਾ ਕਰੋ। ਨੰਬਰ 6, ਵਿਹਲੜ ਕਿਸਮ ਦੇ ਲੋਕਾਂ ਨਾਲ ਗੱਪਸ਼ੱਪ ਕਰਨ ਤੋਂ ਵੀ ਗੁਰੇਜ਼ ਕਰੋ। ਨੰਬਰ 7, ਇੱਕ ਜਾਂ ਦੋ ਚੰਗੇ ਸ਼ੌਕ ਜ਼ਰੂਰ ਪੈਦਾ ਕਰੋ। ਬਾਗਬਾਨੀ, ਪੜ੍ਹਨਾ, ਲਿਖਣਾ, ਪੇਂਟਿੰਗ, ਖੇਡਣਾ, ਸੰਗੀਤ ਸੁਣਨਾ, ਜਿਸ ਨਾਲ ਤੁਸੀਂ ਆਪਦੇ ਆਪ ਨੂੰ ਕੰਮ ਵਿੱਚ ਲਾਈ ਰੱਖੋ। ਨੰਬਰ 8, ਹਰ ਸਵੇਰ ਅਤੇ ਸ਼ਾਮ 20 ਮਿੰਟ ਲਈ ਅੰਤਰ ਧਿਆਨ ਕਰੋ। ਸਵੇਰੇ ਵੇਲੇ 10 ਮਿੰਟ ਦਿਮਾਗ ਨੂੰ ਆਰਾਮ ਦਿਓ ਅਤੇ 5 ਮਿੰਟ ਉਹ ਚੀਜ਼ਾਂ ਦੀ ਲਿਸਟ ਬਣਾਓ ਜੋ ਤੁਸੀਂ ਉਸ ਦਿਨ ਕਰਨੀਆਂ ਹਨ। ਸ਼ਾਮ ਨੂੰ 5 ਮਿੰਟ ਦਿਮਾਗ ਨੂੰ ਆਰਾਮ ਦਿਓ ਅਤੇ 10 ਮਿੰਟ ਦਿਨ ਦੀ ਕਾਰਗੁਜ਼ਾਰੀ ਬਾਰੇ ਸੋਚੋ। ਨੰਬਰ 9, ਗੁੱਸੇ 'ਤੇ ਕੰਟਰੋਲ ਰੱਖੋ। ਕਿਸੇ ਲਈ ਵੈਰ ਵਿਰੋਧ ਦੀ ਭਾਵਨਾ ਵੀ ਨਾ ਰੱਖੋ। ਜੇ ਕੋਈ ਖਾਸ ਦੋਸਤ ਗੁੱਸਾ ਵੀ ਕਰਦਾ ਹੈ ਤਾਂ ਵੀ ਪਾਸਾ ਵੱਟ ਲਓ। ਨੰਬਰ 10, ਸਾਰਿਆਂ ਤੋਂ ਜ਼ਰੂਰੀ, ਜਦੋਂ ਜਾਣ ਦਾ ਸਮਾਂ ਆ ਜਾਂਦਾ ਹੈ ਤਾਂ ਬੰਦਿਆਂ ਵਾਂਗੂ ਜਾਓ, ਬਿਨਾਂ ਕਿਸੇ ਪਛਤਾਵੇ ਜਾਂ ਘੋਰ ਉਦਾਸੀ ਤੋਂ। ਖੁਸ਼ਵੰਤ ਸਿੰਘ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਅੱਜ ਦੀ ਵੀਡੀਓ ਵਿੱਚ ਕੁਝ ਵੱਖਰਾ ਲੈ ਕੇ ਆਇਆ ਹਾਂ। ਜੇਕਰ ਅੱਜ ਦੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।